ਸਿਮਰਤ ਮੇਰੀ ਸੁਣ ਲੈ ਗੱਲ ਹੁਣ ਤੇਰਾ ਪੱਖ ਕਿਸੇ ਨੇ ਨਹੀਂ ਲੈਣਾ ਤੇ ਨਾ ਮੰਮੀ ਨੇ ਲੈਣਾ। ਲੱਗੀ ਸਮਝ ਤੇਰੇ ਨਾਲ ਮੱਥਾ ਮਾਰਨਾ ਹੀ ਬੇਕਾਰ ਆ।
ਉਹ ਮੈਨੂੰ ਨਾ ਤੁਹਾਡੇ ਪੱਖ ਦੀ ਤੇ ਨਾ ਤੁਹਾਡੀ ਹਮਦਰਦੀ ਦੀ ਕਿਸੇ ਦੀ ਕੋਈ ਲੋੜ ਨਹੀਂ। ਜੀਂਦਾ ਰਵੇ ਮੇਰਾ ਘਰ ਵਾਲਾ ਉਹਨੇ ਆਪੇ ਸਾਰਾ ਕੁਝ ਹੈਂਡਲ ਕਰ ਲੈਣਾ। ਨਾਲੇ ਤੁਹਾਡੀ ਮੈਨੂੰ ਕਿਸੇ ਦੀ ਲੋੜ ਨਹੀਂ ਆ।
ਕਿਸੇ ਦੀ ਨਹੀਂ ਨਾ ਲੋੜ ਹੈਗੀ। ਕਿਸੇ ਦੀ ਨਹੀਂ ਲੋੜ ਹੈਗੀ।
ਨਹੀਂ ਹੈਗੀ ਨਹੀਂ ਹੈਗੀ।
ਚੱਲ ਠੀਕ ਆ ਫਿਰ ਇਸ ਤਰ੍ਹਾਂ ਹੀ ਬੈਠੀ ਰਹਿ।
ਉਹ ਤੂੰ ਹੁਣ ਏਦਾਂ ਬਹਿ ਗਈ ਆ ਮੂੰਹ ਸੁੱਟ ਕੇ। ਮੇਰੀ ਗੱਲ ਸੁਣ ਏਦਾਂ ਨਾ ਕਰ। ਚੱਲ ਚਲੀਏ ਆ ਜਾ।
ਤੇ ਕੀ ਕਰਾਂ?
ਉਹ ਆ ਚਲੀਏ ਕੁਛ ਨਹੀਂ ਹੁੰਦਾ। ਮੇਰੀ ਗੱਲ ਸੁਣ ਤੂੰ ਨਾ ਜ਼ਿਆਦਾ ਬੋਲੀ ਇੱਥੇ। ਚੁੱਪ ਰਹੀ ਅਸੀਂ ਆਪੇ ਗੱਲ ਕਰ ਲਾਂਗੇ ਆ ਜਾ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੰਨੀ ਗੱਲ ਕਹੀ ਹੈ ਨਾ ਵੀ ਤੁਸੀਂ ਤੇ ਮੰਮੀ ਜੀ ਚੱਲ ਜਾਓ ਤੇ ਉਹਨੂੰ ਲੈ ਆਓ। ਆ ਜਿਹੜਾ ਫੋਨ ਤੇ ਡਿਆ ਵਾ ਨਾ ਬਕਵਾਸ ਕਰਨ ਸਾਹਿਲ, ਤੇ ਇਹਨੇ ਆ ਕੇ ਹਜੇ ਪਤਾ ਨਹੀਂ ਕਿੰਨਾ ਬਕਵਾਸ ਕਰਨਾ ਜੇ।
ਤੇ
ਤੇ ਉਦਣ ਵੀ ਉਦਣ ਵੀ ਮੈਂ ਇਹਦੀਆਂ ਪਤਾ ਨਹੀਂ ਕਿੰਨੀਆਂ ਗੱਲਾਂ ਸੁਣੀਆਂ ਵਾ, ਤੇ ਅੱਜ ਨਹੀਂ ਜੇ ਮੈਂ ਇਹਦੀ ਕੋਈ ਗੱਲ ਸੁਣਨੀ। ਤਾਂ ਕਰਕੇ ਕਹਿਣ ਡਈ ਆ ਵੀ ਮੈਨੂੰ ਇੱਕ ਸਾਈਡ ਤੇ ਰਹਿਣ ਦਿਓ, ਤੁਸੀਂ ਮਾਂ ਪੁੱਤ ਦੋਵੇਂ ਜਾਣੇ ਜਾਓ ਤੇ ਉਹਨੂੰ ਅ, ਲੈ ਆਓ ਜਾ ਕੇ।
ਮੇਰੀ ਗੱਲ ਸੁਣ ਚੱਲ ਜਾ ਮੇਰੇ ਨਾਲ ਤੈਨੂੰ ਚੰਗੀ ਰਹੇਂਗੀ ਮੇਰੀ ਗੱਲ ਸੁਣ। ਤੈਨੂੰ ਪਤਾ ਤਾਂ ਹੈਗਾ ਵਾ ਉਹਦਾ ਸਾਰਾ ਹੈ?
ਮਾਂ ਪੁੱਤ ਤੇ ਨਾਲ ਹੀ ਚੱਲੇ ਆ ਤੇਰੇ।
ਦੋਵੇਂ ਬੰਨੇ ਫਸੇ ਹੋਣਾ ਸੀ।
ਮੰਮੀ ਜੀ, ਇਹ ਕਹਿਣ ਡੇ ਆ ਵੀ ਸਾਹਿਲ ਨੇ ਘਰ ਨੂੰ ਆ ਜਾਣਾ, ਉਹ ਆਪਣਾ ਕੰਮ ਕਾਰ ਸਾਰਾ ਉੱਥੇ ਛੱਡ ਕੇ ਤੇ ਆ ਚੱਲਿਆ ਸਿਮਰਤ ਕਰਕੇ ਵੀ ਉਹਨੂੰ ਤੁਸੀਂ ਇੱਥੇ ਸਹੀ ਨਹੀਂ ਰੱਖਿਆ ਤੇ ਉਹ ਪੇਕੇ ਚਲ ਗਈ ਆ। ਉਹ ਤੋਂ ਪਹਿਲੇ ਪਹਿਲੇ ਲੈ ਆਓ ਦੋਵੇਂ ਮਾਂ ਪੁੱਤ।
ਤਾਈਓ ਤੇ ਮੈਂ ਕਹਿੰਦੀ ਚੱਲ ਆ ਚੱਲੀਏ ਲੈ ਆਈਏ ਉਹਨੂੰ। ਕਿ ਕੋਈ ਗੱਲ ਨਹੀਂ ਹੋਊਗੀ ਜੋ ਕੁਛ ਹੋਊਗਾ ਆਪਣੇ ਘਰ ਰੌਲਾ ਪਾਊਗਾ ਕਿਸੇ ਦੇ ਘਰ ਆਪਾਂ ਰੌਲਾ ਨਹੀਂ ਪਾ ਕੇ ਆਵਾਂਗੇ। ਚੰਗੇ ਲੱਗਾਂਗੇ ਆਪਾਂ ਸਾਰਾ ਰੌਲਾ ਪਾਵਾਂਗੇ ਤੇ। ਕੁਛ ਮੈਂ ਸਮਝਾਉਂਗੀ ਕੁਛ ਤੂੰ ਸਮਝਾਵੀਂ। ਕੀ ਪਤਾ ਉਹਦੇ ਦਿਮਾਗ 'ਚ ਬਹਿ ਜੇ ਗੱਲ।
ਹਾਂ, ਬਹੁਤ ਮੈਂ ਕਿਹਾ ਕਿਤੇ ਦੇਵੀ ਆ ਨਾ ਜਿਹੜੀ ਮੇਰੇ ਸਮਝਾਇਆ ਉਹ ਸਮਝ ਜੂਗੀ, ਕਿਤੇ ਭੋਲਾ ਪੰਛੀ ਆ ਉਹ ਹੈ।
ਚੱਲ ਆ। ਉਹ ਤਾਂ ਉਹਦੇ ਕਰਕੇ ਨਹੀਂ ਆਪਾਂ ਸਮਝਾਉਣਾ ਸੀ ਤਾਂ ਬੱਚੇ ਕਰਕੇ ਉਹਨੂੰ ਸਮਝਾਉਣਾ ਨਹੀਂ ਸੀ ਉਹਨੂੰ ਪੁੱਛਣਾ ਹੀ ਨਹੀਂ ਸੀ। ਜਿਹੜੀ ਗੱਲ ਆ ਵਿੱਚੋਂ ਚਲ ਉੱਠ ਐਵੇਂ ਨਹੀਂ ਜਿੱਦਾਂ ਕਰੀਦਾ।
ਨਾਲ ਤੂੰ ਉਹਨੂੰ ਕੀ ਕਹਿਣਾ ਵਾ ਮੇਰੀ ਗੱਲ ਸੁਣ।
ਚਲੋ ਮੰਮੀ ਤੁਸੀਂ ਕਹਿੰਦੇ ਹੋ ਨਾ ਤੇ ਮੈਂ ਚੱਲ ਜਾਣੀ।
ਗੱਲ ਤੇ ਘਰਦਿਆਂ ਨਾਲ ਕਰਨੀ ਆਪਾਂ।
ਮੇਰੀ ਗੱਲ ਸੁਣੋ, ਘਰ ਕਿੰਨੇ ਰਹਿਣਾ ਫਿਰ?
ਚਲ ਆ ਜਾ।
ਤਿੰਨੇ ਜਾਵਾਂਗੇ।
ਉਹ ਕਰ ਦੇਣੇ ਦਰਵਾਜ਼ਾ ਬੰਦ ਕੋਈ ਨਹੀਂ
ਲਾ ਦਿੰਨੇ ਤੋਂ ਲੋਕ ਲਾ ਦਿੰਨੇ ਆ ਜਾ ਮੇਰੇ ਪੁੱਤ ਚੱਲੀਏ। ਵਿਮਲ ਦੀ ਸੱਸ ਦਾ ਫੋਨ ਆ। ਹੈਲੋ। ਹਾਂਜੀ ਭੈਣ ਜੀ ਸਤਿ ਸ੍ਰੀ ਅਕਾਲ। ਅੱਛਾ ਸਾਡੇ ਵੱਲ ਆਉਣ ਲੱਗੇ ਜੇ? ਹੁਣੇ ਹੀ ਆਉਣ ਲੱਗੇ ਜੇ ਕਿ ਸ਼ਾਮਾਂ ਨੂੰ ਆਉਣਾ ਜੇ? ਅੱਛਾ ਹੁਣੇ ਹੀ ਆਉਣ ਲੱਗੇ ਰਸਤੇ 'ਚ ਜੇ। ਚਲੋ ਆ ਜਾਓ ਕੋਈ ਗੱਲ ਨਹੀਂ ਆ ਜਾਓ। ਆ ਜਾਓ। ਚਲੋ ਠੀਕ ਹੈ ਜੀ ਆ ਜਾਓ।
ਹਾਂ ਮੰਮੀ ਤਿਆਰ ਜੇ?
ਪੁੱਤ ਮੈਂ ਕਿੱਥੇ ਜਾਣਾ ਹੁਣ?
ਹਾਂ।
ਵਿਮਲ ਦੀ ਸੱਸ ਆਉਣ ਡਈ ਓ, ਰਾਹ 'ਚ ਹੀ ਆਉਣ ਡਈ ਆ।
ਲਓ।
ਤੇ ਮੈਨੂੰ ਤੁਸੀਂ ਰਹਿਣ ਦਿਓ ਚੱਲ ਉਹਨੂੰ ਮੈਂ ਚਾਹ ਪਾਣੀ ਪਿਆਉਂਗੀ ਉਹਦੇ ਨਾਲ ਗੱਲਬਾਤ ਕਰੂੰ ਕਿੱਧਰ ਆਉਣ ਡਈ ਆ। ਤੁਸੀਂ ਜਾਓ ਹੋ ਆਓ ਦੋਵੇਂ ਜਾਣੇ ਤੇ ਲੈ ਆਓ ਉਹਨੂੰ।
ਹੁਣ ਆ ਵੀ ਹੈ ਯਾਰ ਤੁਸੀਂ ਜਾ ਵੀ ਨਹੀਂ ਸਕਦੇ ਹੁਣ।
ਆਹੋ ਹੁਣ ਉਹ ਆਉਣ ਡਈ ਤਾਂ ਵਿੱਚ ਫੋਨ ਆ ਗਿਆ। ਮੈਂ ਤਾਂ ਤੁਰੀ ਸੀ ਵੀ ਚਲੋ ਤੁਰੀ ਚੱਲੀਏ। ਹੁਣ ਸਾਨੂੰ ਕੀ ਪਤਾ ਵਿੱਚ ਹੀ ਇਹਨੇ ਆ ਜਾਣਾ।
ਚੱਲ ਕੋਈ ਨਹੀਂ ਤੁਸੀਂ ਰੁ- ਰੁਕੋ ਫਿਰ ਘਰੇ ਠੀਕ ਹੈ?
ਆਹੋ, ਮੈਂ ਘਰੇ ਹੀ ਹਾਂ, ਘਰੇ
ਆ ਮੈਂ ਉਦਾਂ ਵੀ ਸੋਚਣ ਦਿਆ ਮੈਂ ਕਿਹਾ ਘਰੇ ਇਹਨੂੰ ਛੱਡ ਕੇ ਜੀ ਦਰਵਾਜ਼ਾ ਬੰਦ ਕਰਨਾ ਪੈਣਾ ਸੀ। ਚੱਲ ਰੁਕੋ ਮੈਂ ਲੈ ਜਾਣਾ ਉਹਨੂੰ ਸ਼ਮੀ ਨੂੰ ਨਾਲ ਠੀਕ ਹੈ ਨਾ?
ਚਲ।
ਕੋਈ ਨਾ ਕੋਈ ਪੰਗਾ ਹੀ ਪੈਂਦਾ ਹੀ ਵਿੱਚ ਚੰਗੇ ਭਲੇ ਤੁਰਨ ਲੱਗੇ ਹਾਂ ਹੁਣ ਇਹ ਆਉਂਦੀ ਪਤਾ ਨਹੀਂ ਇਹਨੇ ਕੀ ਤੁਖਨੇ ਦੇਣੇ ਆ ਗਏ ਕੀ ਇਹਨੇ ਸਮਝਾਉਣੇ ਤੇ ਕੀ ਇਹਨੇ ਗੱਲਾਂ ਕਰਨੀਆਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਇਹਨੇ ਗੱਲਾਂ ਕਰਨੀਆਂ ਆ ਕੇ।
ਸੀਮਾ ਮੇਰੀ ਗੱਲ ਸੁਣ ਇਸ ਤਰ੍ਹਾਂ ਕਰ ਉਹਨੂੰ ਦੁੱਧ ਦੇ ਦੇ ਉਹਨੇ ਅੱਜ ਸ਼ਾਮ ਤੱਕ ਚੱਲ ਜਾਣਾ ਵਾ। ਉਹਨੂੰ ਸਾਰਾ ਸਮਝਾਤਾ ਵਾ।
ਪੱਕਾ?
ਪੱਕਾ ਮੈਂ ਕਹਿੰਦਾ ਵਾ। ਚੱਲ ਤੂੰ ਦੁੱਧ ਪਾ ਦੇ ਯਾਰ ਸਵੇਰ ਦਾ ਉਹਨੇ ਕੁਛ ਨਹੀਂ ਖਾਦਾ ਇਸ ਤਰ੍ਹਾਂ ਫਿਰ ਮੰਮੀ ਵੀ ਗੁੱਸਾ ਕਰਨਗੇ।
ਚਲੋ। ਤੁਸੀਂ ਮੇਰੇ ਵਾਸਤੇ ਇੰਨਾ ਕੁਛ ਕੀਤਾ ਨਾ, ਕੋਈ ਨਹੀਂ। ਮੈਂ ਤੁਹਾਡੇ ਵਾਸਤੇ ਹੁਣ ਦੁੱਧ ਦੇ ਆਉਂਦੀ ਪਾ ਕੇ।
ਮੈਂ ਤਾਂ ਕਹਿੰਦਾ ਸ਼ੁਕਰ ਆ ਜਿਹੜੀ ਸਮਝ ਗਈ ਆ ਆਖੇ ਲੱਗ ਗਈ ਵੀਰ ਦੇ।
ਚਲੋ ਕੋਈ ਨਹੀਂ, ਚਲੋ ਮੈਂ ਆਈ।
ਹਾਂ ਦੇ ਦੁੱਧ ਦੇ ਹਾਂ ਠੀਕ ਆ ਦੇ।
ਦੁੱਧ ਲਿਆਵਾਂ ਫਰਿੱਜ 'ਚੋਂ। ਠੰਡਾ ਹੀ ਪੀਂਦੀ ਹੁੰਦੀ, ਗਰਮ ਤੇ ਕਰਦੀ ਨਹੀਂ। ਚੀਨੀ ਵੈਸੇ ਮਨਾ ਕੀਤੀ ਆ, ਚੀਨੀ ਨਹੀਂ ਪਾਣੀ। ਗਰਮੀ ਤੇ ਇੰਨੀ ਆ। ਦੇ ਕੇ ਆਉਂਦੀ ਮੈਂ ਉਹਨੂੰ। ਮਹਾਰਾਣੀ ਮੈਡਮ, ਥੋੜਾ ਦੁੱਧ। ਠੰਡਾ ਹੀ ਪੀਣੀ ਹੁੰਦੀ ਹੈ ਨਾ, ਚੀਨੀ ਵੈਸੇ ਮਨਾ ਕੀਤਾ ਡਾਕਟਰ ਨੇ। ਤੇ ਦੂਜੀ ਇਹ ਗੱਲ, ਦੁੱਧ ਪੀ ਕੇ ਨਾ ਤੇ ਆਪਣੀ ਤਿਆਰੀ ਕਰ ਲਾ।
ਤਿਆਰੀ? ਕਾਹਦੀ ਤਿਆਰੀ?
ਤੈਨੂੰ ਵੀਰਾ ਕਹਿ ਕੇ ਨਹੀਂ ਗਿਆ?
ਕੀ ਕਹਿ ਕੇ ਗਏ?
ਜਾਣਾ ਉੱਧਰ ਤੈਨੂੰ ਛੱਡਣ।
ਅਜੇ ਤੇ ਮੈਂ ਕੱਲ ਆਈ ਆ ਤੇ ਇੰਨੀ ਜਲਦੀ ਮੈਨੂੰ ਛੱਡਣ ਵੀ ਚੱਲ ਜਾਣਾ ਤੁਸੀਂ?
ਭੈਣ ਜੀ ਤੁਸੀਂ ਉੱਥੇ ਸੋਹਣੇ ਲੱਗਦੇ ਹੋ। ਇਹ ਟਾਈਮ ਤੁਹਾਡਾ ਉੱਥੇ ਹੀ ਰਹਿਣਾ ਹੈ।
ਨਹੀਂ ਮੇਰੀ
ਇੱਥੇ ਆ ਕੇ ਤੂੰ ਡੇਰੇ ਘੱਟ ਲਾਇਆ ਕਰ ਹੁਣ।
ਮੇਰੀ ਗੱਲ ਸੁਣੋ। ਅੱਛਾ ਮੇਰੀ ਗੱਲ ਸੁਣੋ ਕੀ ਗੱਲ ਇਹ ਮੇਰਾ ਘਰ ਨਹੀਂ ਇਹੋ ਗੱਲ ਮੈਂ ਵੀਰੇ ਨੂੰ ਵੀ ਇਹੋ ਗੱਲ ਕਹੀ ਉਹਨਾਂ ਨੂੰ ਕਿ ਇਹ ਮੇਰਾ ਘਰ ਨਹੀਂ ਮੈਂ ਆ ਨਹੀਂ ਸਕਦੀ। ਅਜੇ ਤਾਂ ਕੱਲ ਮੈਂ ਆਈ ਤੇ ਤੁਸੀਂ ਅੱਜ ਮੈਨੂੰ ਕੱਢਣ ਦੀ ਤਿਆਰੀ ਵਿੱਚ ਹੋ ਗਏ ਜੇ। ਤੁਹਾਨੂੰ ਮੈਂ ਚੰਗੀ ਨਹੀਂ ਲੱਗਦੀ ਇੱਥੇ? ਤੁਹਾਨੂੰ ਕੋਈ ਬਿੱਲ ਆਉਂਦਾ ਜਾਂ ਮੇਰਾ ਕਿਰਾਇਆ ਆਉਂਦਿਆ?
ਇਹ ਘਰ ਪਹਿਲੋਂ ਤੇਰਾ ਸੀ, ਇਸ ਵਕਤ ਹੁਣ ਮੇਰਾ ਹੈ। ਤੇਰਾ ਘਰ ਉੱਧਰ ਆ।
ਅੱਛਾ ਹੁਣ ਸੀਜ ਮੈਨੂੰ ਪਾਤਾ।
ਹਾਂਜੀ, ਦੁੱਧ ਪੀਓ ਤੇ ਤਿਆਰੀ ਕਰੋ, ਜ਼ਿਆਦਾ ਮੇਰੇ ਨਾਲ ਬਹਿਸ ਨਾ ਕਰ।
ਇੱਕ ਤਾਂ ਮੈਨੂੰ ਇਹਦੀ ਨਹੀਂ ਸਮਝ ਆਉਂਦੀ ਇਹ ਪਤਾ ਨਹੀਂ ਕਿੱਦਾਂ ਤਿੜੀ ਫਿਰਦੀ ਆ। ਜਦੋਂ ਸ਼ੰਮੀ ਆਉਂਦੀ ਉਦੋਂ ਤੈਨੂੰ ਬੜਾ ਚਾਅ ਚੜਦਾ ਤੇ ਜਦੋਂ ਮੈਂ ਇੱਥੇ ਹੁੰਦੀ ਉਦੋਂ ਤਾਂ ਪਤਾ ਨਹੀਂ ਇਹਨੂੰ ਕੀ ਹੋ ਜਾਂਦਾ ਵਾ। ਐ ਸੜੀ ਤੇ ਅਕਲੀ ਤੁਰੀ ਫਿਰਦੀ ਮੇਰੇ ਨਾਲ ਸਵੇਰ ਦੀ।
ਆ ਜਾਓ ਵੀਰੇ।
ਭਾਬੀ ਜੀ।
ਲੈ ਸ਼ਮੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਭਾਬੀ ਜੀ।
ਲੈ ਸ਼ੰਮੀ ਆਈ ਆ।
ਹੋਰ ਸੁਣਾਓ ਠੀਕ ਠਾਕ? ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਕੀ ਹਾਲ ਆ ਸ਼ੰਮੀ?
ਹੋਰ ਸੁਣਾਓ ਠੀਕ ਠਾਕ?
ਠੀਕ ਹੈ?
ਬਸ ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਭਾਜੀ। ਹੋਰ ਸੁਣਾਓ ਠੀਕ ਜੇ?
ਮਾਸੀ ਜੀ ਵੀ ਆਏ?
ਨਹੀਂ ਨਹੀਂ ਮਾਸੀ ਜੀ ਤੇ ਨਹੀਂ ਆਏ ਉਹ ਤੇ ਘਰ ਆ ਘਰੇ ਕੋਈ ਹੈਗਾ ਨਹੀਂ ਆ। ਤੇ ਮੇਰੀ ਗੱਲ ਸੁਣੋ ਉਹ ਸਿਮਰਤ ਕਿੱਥੇ ਆ?
ਆ ਜਾਓ ਪਹਿਲਾਂ ਬੈਠੀਏ ਅੰਦਰ ਤਾਂ ਹਾਂ, ਸੰਮੀ ਉੱਧਰ ਹੀ ਆ ਜਾਓ।
ਅੰਦਰ ਬੈਠੇ ਆ ਜਾਓ ਤੁਸੀਂ।
ਏਸੀ ਵਾਲੇ ਕਮਰੇ 'ਚ ਆ ਜਾਓ। ਆ ਜਾਓ ਭਾਜੀ ਇੱਧਰ ਹੀ ਆ ਜਾਓ।
ਗੱਦੀ ਬੜੀ ਬੈਠੋ, ਮੈਂ ਪਾਣੀ ਪੂਣੀ ਲੈ ਕੇ ਆਉਂਦੀ। ਬੈਠੋ ਤੁਸੀਂ ਅੰਦਰ।
ਬੈਠੋ।
ਚਲੋ ਚਲੋ। ਹੋਰ ਭਾਜੀ ਠੀਕ ਹੈ ਸਭ ਵਧੀਆ?
ਹਾਂ ਠੀਕ ਹੈ ਵਧੀਆ।
ਭਾਬੀ ਜੀ ਸਿਮਰਤ ਕਿੱਥੇ ਆ?
ਇੱਥੇ ਮੈਂ ਬੁਲਾ ਕੇ ਲਿਆਉਣੀ ਆ, ਮੈਂ ਆ ਲਿਆਂਦੀ ਕੋਲਡ ਡਰਿੰਕ ਉਹਦੀ।
ਲਾ ਲਿਓ।
ਠੀਕ ਠਾਕ ਹੈ ਨਾ ਜੀ ਸ਼ੰਮੀ?
ਜਾ ਬੁਲਾ ਲਿਆ ਪਹਿਲਾਂ।
ਬੁਲਾਣੀ। ਸਿਮਰਤ, ਪੀ ਲਿਆ ਦੁੱਧ?
ਹਾਂਜੀ ਦੱਸੋ।
ਚਲ ਉੱਠ ਫਿਰ ਆ ਉਧਰ, ਉਹ ਸ਼ੰਮੀ ਹੁਣੀ ਆਏ ਆ।
ਜਾਓ ਮਿਲੋ ਤੁਸੀਂ ਜਾ ਕੇ ਤੁਹਾਡੀਆਂ ਬਾਹਾਂ ਆਕੜੀਆਂ ਹੁੰਦੀਆਂ ਉਹਨਾਂ ਨੂੰ ਮਿਲਣ ਤੋਂ ਬਗੈਰ ਮੈਂ ਤਾਂ ਰੋਜ਼ ਹੀ ਮਿਲਦੀ ਉਹਨਾਂ ਨੂੰ।
ਨੀ ਭੈਣ, ਰਣਜੀਤ ਬੁਲਾਉਣ ਦਿਆ ਤੈਨੂੰ, ਤੇਰੇ ਜੀਜੂ। ਉੱਠ ਜਾ, ਜਾ ਕੇ ਤੇ ਗੱਲ ਸੁਣ ਕੇ ਆ।
ਚਲੋ।
ਹਰ ਵਾਰੀ ਆਕੜੀ ਰਹਿੰਦੀ ਆ। ਜੇ ਕੋਈ ਘਰ ਚੱਲ ਕੇ ਆਇਆ, ਮਿਲੀਦਾ ਹੁੰਦਾ ਵਾ ਉੱਠ ਕੇ। ਉੱਥੇ ਵੀ ਇਹੋ ਕੁਛ ਕਰਦੀ ਆ ਨਾ। ਆ ਜਾ ਹੁਣ ਮੇਰੇ ਮਗਰ ਮਗਰ।
ਸਤਿ ਸ਼੍ਰੀ ਅਕਾਲ ਜੀਜੂ।
ਸਤਿ ਸ਼੍ਰੀ ਅਕਾਲ।
ਇੱਧਰ ਵੀ ਸਤਿ ਸ਼੍ਰੀ ਅਕਾਲ ਬੁਲਾ ਦੇ।
ਹਾਂਜੀ ਦੱਸੋ ਕਿੱਧਰ ਆਏ ਜੇ?
ਸਤਿ ਸ਼੍ਰੀ ਅਕਾਲ ਤੇ ਪਹਿਲਾਂ ਬੁਲਾ, ਵੱਡੀ ਭੈਣ ਆ ਤੇਰੀ।
ਕੀ ਹੋਇਆ ਸਿਮਰਤ ਕਿੱਦਾਂ ਬੋਲਣ ਦੀ ਤੂੰ?
ਨਹੀਂ ਆਏ ਨੂੰ ਤਾਂ ਅਜੇ ਮੈਨੂੰ ਇੱਕ ਦਿਨ ਵੀ ਨਹੀਂ ਹੋਇਆ ਤੇ ਏਡੀ ਜਲਦੀ ਤੁਸੀਂ ਮਗਰ ਹੀ ਲੈਣ ਆ ਗਏ ਜੇ। ਥੋੜਾ ਟਾਈਮ ਤੇ ਰਹਿਣ ਦਿਓ।
ਸਿਮਰਤ ਸਮਝਣ ਦੀ ਕੋਸ਼ਿਸ਼ ਕਰੀਦੀ ਹੁੰਦੀ ਆ। ਉੱਥੇ ਮੰਮੀ ਜੀ ਨੇ ਸਾਡੀ ਜਾਨ ਕੱਢੀ ਪਈ ਆ। ਉਹ ਕਹਿੰਦੇ ਕੁੜੀ ਨੂੰ ਲੈ ਕੇ ਆਓ ਮੇਰਾ ਦਿਲ ਨਹੀਂ ਲੱਗਣ ਡਿਆ ਉਹਦੇ ਬਿਨਾ। ਪਤਾ ਨਹੀਂ ਉੱਥੇ ਕੀ ਕਰਦੀ ਹੋਣੀ ਕੀ ਨਹੀਂ। ਨਾਲੇ ਨਾ ਬਾਰ-ਬਾਰ ਸਾਹਿਲ ਦਾ ਫੋਨ ਆਈ ਜਾਣ ਡਿਆ ਵਾ। ਉਹ ਕਹਿੰਦਾ ਉਹਨੂੰ ਘਰੇ ਲੈ ਕੇ ਆਓ।
ਸਾਹਿਲ ਨਾਲ ਮੇਰੀ ਗੱਲ ਹੋ ਗਈ ਜਿੱਦਣ ਉਹਨਾਂ ਨੇ ਆਉਣਾ ਨਾ ਮੇਰੇ ਉੱਥੋਂ ਆ ਕੇ ਲੈ ਜਾਣਗੇ।
ਮੈਨੂੰ ਪਤਾ ਵਾ ਜਿਹੜੀ ਤੇਰੀ ਗੱਲ ਹੋਈ ਆ ਸਾਹਿਲ ਨਾਲ ਉਹ ਤੇ ਮੈਨੂੰ ਪਤਾ ਲੱਗ ਹੀ ਗਿਆ ਵਾ। ਮੇਰੀ ਗੱਲ ਸੁਣ ਲਾ ਘਰ ਚੱਲ ਆਪਣੇ। ਮੰਮੀ ਜੀ ਪਰੇਸ਼ਾਨ ਹੋਣ ਡਏ ਆ। ਉਹ ਕਹਿੰਦੇ ਮੈਂ ਉਹਨੂੰ ਆਪਣੀਆਂ ਅੱਖਾਂ ਸਾਹਮਣੇ ਵੇਖਣਾ ਚਾਹੁੰਦੀ ਆ।
ਹੂੰ, ਚੁੱਪ ਕਰ ਤੂੰ ਮੇਰੀ ਗੱਲ ਸੁਣ। ਕੋਈ ਗੱਲ ਨਹੀਂ ਹੈ ਮੇਰੀ ਗੱਲ ਸੁਣ। ਤੂੰ ਜਿੱਦਣ ਦੀ ਆਈ ਨਾ ਪਤਾ ਕੀ ਆ ਘਰ ਕਿੱਦਾਂ ਸੁੰਨਾ ਲੱਗਣ ਦਿਆ। ਸਾਡਾ ਤਾਂ ਵੈਸੇ ਨਹੀਂ ਦਿਲ ਲੱਗਣ ਦਿਆ ਤੇਰੇ ਤੋਂ ਬਿਨਾ। ਚੱਲ ਚਲੀਏ ਕੀ ਕਰਨਾ ਤੂੰ ਇੱਥੇ?
ਸ਼ੰਮੀ ਜਦੋਂ ਇਹ ਆਈ ਨਾ ਬੜੀ ਗੁੱਸੇ ਚ ਆਈ ਸੀ। ਕੋਈ ਗੱਲ ਹੋਈ ਘਰ ਵਿੱਚ?
ਨਾ ਨਾ ਵੀਰੇ ਗੱਲ ਦੱਸੋ ਕੀ ਹੋਣੀ ਆ? ਇਹਨੂੰ ਹੀ ਪੁੱਛ ਲਓ ਵੀ ਕੋਈ ਗੱਲ ਹੈਗੀ ਆ ਸਾਡੇ ਘਰ 'ਚ ਅਸੀਂ ਤੇ ਇਹਦੇ ਅੱਗੇ ਪਿੱਛੇ ਫਿਰਦੇ ਆ।
ਇਹਦੇ ਨਾਲ ਬੜਾ ਮੱਥਾ ਮਾਰਿਆ।
ਇਹ ਨਹੀਂ ਸਾਨੂੰ ਦੱਸਦੀ, ਇਹਨੇ ਨਾ ਸਾਨੂੰ ਦੱਸਣਾ ਵਾ।
ਇਹਨੇ ਕੁਝ ਨਹੀਂ ਸਾਨੂੰ ਦੱਸਿਆ।
ਤੂੰ ਦੱਸ ਸਾਨੂੰ ਕੀ ਗੱਲ ਹੋਈ ਆ।
ਸੀਮਾ ਭਾਬੀ ਕੋਈ ਗੱਲ ਹੀ ਨਹੀਂ ਆ। ਅਸੀਂ ਤਾਂ ਸਾਰੇ ਇਹਦੇ ਨਾਲ ਇੰਨਾ ਪਿਆਰ ਕਰਦੇ ਆ। ਇਹਨੇ ਤੁਹਾਨੂੰ ਦੱਸਿਆ ਹੀ ਹੋਣਾ ਵਾ। ਇਹ ਆਪ ਹੀ ਬਸ ਮੈਂ ਤੁਹਾਨੂੰ ਕੀ ਦੱਸਾਂ ਬਸ।
ਪਰ ਸ਼ੰਮੀ ਵੇਖ ਨਾ ਇਹ ਇਕੱਲੀ ਆਈ ਆ। ਨਾ।
ਵੀਰੇ ਤੁਹਾਨੂੰ ਦੱਸਿਆ ਤੇ ਆ ਕਿ ਮੇਰਾ ਮਨ ਨਹੀਂ ਲੱਗਣ ਦਾ ਸੀ ਉੱਧਰ ਤੇ ਮੈਂ ਇੱਧਰ ਆ ਗਈ ਆ ਸਾਹਿਲ ਵੀ ਨਾਲੇ ਘਰੇ ਨਹੀਂ ਹੈਗੇ ਸੀ।
ਭਾਜੀ ਭਾਬੀ ਨਾਲੇ ਮੇਰੀ ਗੱਲ ਸੁਣੋ। ਜੇ ਉਹ ਆ ਹੀ ਗਈ ਆ ਇੱਧਰ ਕੱਲੀ ਤੇ ਤੁਹਾਡਾ ਵੀ ਫਰਜ਼ ਬਣਦਾ ਸੀ ਵੀ ਉਹਨੂੰ ਉੱਧਰ ਜਾ ਕੇ ਤੇ ਛੱਡ ਕੇ ਆਉਂਦੇ। ਤੁਸੀਂ ਵੀ ਇੱਥੇ ਬਿਠਾਈ ਆ ਕੱਲ ਦੀ ਅਸੀਂ ਪਤਾ ਕਿੰਨੇ ਪਰੇਸ਼ਾਨ ਆ।
ਸ਼ੰਮੀ, ਆਪਾਂ ਕਿਵੇਂ ਛੱਡ ਆਉਂਦੇ? ਸਾਡੇ ਕਹਿਣੇ 'ਚ ਇਹ ਹੈਗੀ ਆ ਤੇ ਜਾਂ ਸਾਡੀ ਗੱਲ ਸੁਣਦੀ ਆ? ਮੰਮੀ ਤੇ ਕੱਲ ਦੇ ਘਰ ਨਹੀਂ, ਚਾਚੀ ਵੀ ਨਹੀਂ ਹੈਗੇ।
ਤੇ ਵੈਸੇ ਵੀ ਇਹ ਆਪਣੀਆਂ ਮਨਮਰਜ਼ੀਆਂ ਕੁਝ ਜ਼ਿਆਦਾ ਹੀ ਕਰਦੀ ਆ।
ਤੇ ਆਪਾਂ ਇਹਨੂੰ ਪੁੱਛਿਆ ਵੀ ਆ, ਇਹ ਕਹਿੰਦੀ ਮੈਂ ਦੋ ਚਾਰ ਦਿਨ ਰਹਿਣ ਆਈ ਆ।
ਵੀਰੇ ਮੇਰੀ ਗੱਲ ਸੁਣ ਲਓ, ਜੇ ਇਹੋ ਜਿਹੀ ਹਾਲਤ 'ਚ ਇਹਨੂੰ ਕੁਝ ਹੋ ਜੇ ਤੇ ਕੌਣ ਇਹਦਾ ਵਾਲੀ ਵਾਰਸ ਆ? ਇਹਨੂੰ ਖੁਦ ਨੂੰ ਸੋਚ ਚਾਹੀਦੀ ਆ ਵੀ ਮੈਂ ਕੀ ਕਰਨ ਡਈ ਆ।
ਪਹਿਲੀ ਤੇ ਗੱਲ ਇਹਨੂੰ ਉਧਰੋਂ ਆਣਾ ਹੀ ਨਹੀਂ ਚਾਹੀਦਾ।
ਇਹੋ ਹੀ ਤੇ
ਇਹਨੇ ਹੁਣ ਸਾਰੀ ਉਮਰ ਨਿਆਣੀ ਰਹਿਣਾ ਵਾ ਦੱਸੋ।
ਜੇ ਮੈਂ ਉਧਰ ਆਪਣੇ ਆਪ ਨੂੰ ਹੈਂਡਲ ਕਰ ਸਕਦੀ ਨਾ, ਮੈਂ ਇੱਧਰ ਵੀ ਹੈਂਡਲ ਕਰ ਲੂੰਗੀ। ਤੁਹਾਨੂੰ ਦੱਸਣ ਦੀ ਕੋਈ ਲੋੜ ਨਹੀਂ।
ਸਿਮਰਤ, ਸ਼ੰਮੀ ਕੀ ਕਹਿਣ ਦੀ ਗੱਲ ਸੁਣ, ਕੋਈ ਅਬੀ ਨਬੀ ਹੋ ਜਾਂਦੀ ਫੇਰ? ਸਾਰੀ ਉਮਰ ਦਾ ਪਛਤਾਉਣਾ ਪੈ ਜਾਣਾ ਸੀ।
ਕੋਈ ਅਬੀ ਨਬੀ ਨਹੀਂ ਹੋਈ। ਕੋਈ ਅਬੀ ਨਬੀ ਨਹੀਂ, ਮੈਂ ਹੈਗੀ ਨਾ ਇੱਥੇ।
ਚੱਲ ਮੇਰੀ ਗੱਲ ਸੁਣ, ਹੁਣ ਫੜ ਆਪਣਾ ਪਰਸ ਪੁਰਸ ਤੇ ਨਾਲ ਚੱਲ ਜੋ ਲੈ ਕੇ ਆਈ ਆ।
ਮੈਂ ਨਹੀਂ ਜਾਣਾ ਅਜੇ, ਮੈਂ ਦੋ ਚਾਰ ਦਿਨ ਰਹਿਣਾ ਅਜੇ ਇੱਥੇ।
ਉਹ ਮੇਰੀ ਗੱਲ ਸੁਣ। ਝਿੜਕੋ ਨਾ ਕੁੜੀ ਨੂੰ ਕੋਈ ਗੱਲ ਨਹੀਂ ਹੈ ਮੇਰੀ ਗੱਲ ਸੁਣ ਚੱਲ ਚੱਲ ਕੋਈ ਨਹੀਂ ਕਹਿੰਦਾ ਤੈਨੂੰ ਕੋਈ ਕੁਛ ਠੀਕ ਹੈ ਨਾ? ਨਾਲੇ ਸਾਡਾ ਦਿਲ ਨਹੀਂ ਲੱਗਦਾ ਤੇਰੇ ਬਿਨਾਂ ਤੈਨੂੰ ਕਹਿਣ ਤਾਂ ਦਿਆਂ ਮੈਂ। ਨਾਲੇ ਸਾਹਿਲ ਨੇ ਵੀ ਅੱਜ ਆਏ ਨਾ। ਉਹ ਕਿਹੜਾ ਹੁਣ ਪਰਸੋਂ ਚੌਥ ਆਉਣਾ ਉਹਨੇ ਕਿਤੇ? ਹੁਣ ਕੀ ਤੁਹਾਡੇ ਪਿੱਛੋਂ ਆ ਹੀ ਗਿਆ ਵੇ ਘਰੇ। ਚੱਲ ਚਲੀਏ।
ਅੱਛਾ, ਸ- ਸਾਹਿਲ ਨੇ ਅੱਜ ਆਏ ਨਾ ਸੀ?
ਹੋਰ?
ਚਲ ਜਾ ਹੁਣ ਕਹਿੰਦੇ ਆ ਲੈਣ ਆਏ ਤੇ ਤੂੰ ਚੱਲ।
ਤੁਸੀਂ ਐਵੇਂ ਨਾ ਕੁੜੀ ਨੂੰ ਝਿੜਕੀ ਜਾਓ ਬਿਨਾਂ ਗੱਲ ਤੋਂ ਕੋਈ ਗੱਲ ਨਹੀਂ ਕੁਛ ਨਹੀਂ ਦਾ ਛੋਟੀ ਮੋਟੀ ਮਾੜੀ ਜਿਹੀ ਨਾਰਾਜ਼ ਹੀ ਤੇ ਆ ਗਈ ਫਿਰ ਕਿਹੜੀ ਗੱਲ ਹੋ ਗਈ ਕਿਤੇ?
ਮੈਂ ਚਾਹ ਬਣਾ ਕੇ ਲਿਆਉਣੀ ਉਹਨਾਂ ਚੁੱਕੇ ਤਿਆਰ ਹੋ ਜੇ।
ਉਹ ਨਹੀਂ ਨਹੀਂ।
ਚੱਲ ਉੱਠ।
ਚੱਲ ਜਾ।
ਸੀਮਾ ਭਾਬੀ ਪਾ- ਚਾਹ ਦੀ ਸਾਨੂੰ ਲੋੜ ਨਹੀਂ ਹੈਗੀ, ਅਸੀਂ ਨਾ ਘਰੇ ਛੇਤੀ ਜਾਣਾ ਵਾ, ਘਰੇ ਨਾ ਉਹਨੇ ਆਉਣਾ ਵਾ ਮਾਸੀ ਜੀ ਨੇ।
ਅੱਛਾ।
ਕੋਈ ਨਹੀਂ, 5 ਮਿੰਟ ਬੈਠੋ, ਚਾਹ ਤੇ ਕਿਤੇ ਕਿੰਨਾ ਕੁ ਟਾਈਮ ਲੱਗਣਾ?
ਤੇ ਥੋੜੀ ਜਿਹੀ ਥੋੜੀ ਜਿਹੀ ਝੱਟ ਹੀ ਬਣ ਜਾਣੀ।
5 ਮਿੰਟ ਚ ਤੇ ਬਣ ਜਾਣੀ ਚਾਹ।
ਨਹੀਂ ਨਹੀਂ ਭਾਜੀ ਚਾਹ ਦੀ ਲੋੜ ਹੀ ਨਹੀਂ ਆ, ਗਰਮੀ ਉੱਤੋਂ ਇੰਨੀ ਆ, ਘਰੋਂ ਚਾਹ ਪੀ ਕੇ ਤੁਰੇ ਸੀ। ਕੋਈ ਨਹੀਂ ਹੁਣ ਘਰੇ ਜਾ ਕੇ ਬਣਾਉਣੇ ਆ, ਨਾਲੇ ਇਹਨੂੰ ਪਿਉਨੇ ਚਾਹ।
ਅਭੀ ਕੋਲਡ ਡਰਿੰਕ ਪੀਤੀ ਹੈ ਕੋਈ ਗੱਲ ਨਹੀਂ।
ਚੱਲ ਉੱਠ, ਛੇਤੀ ਕਰ।
ਸ਼ੰਮੀ, ਨਾਲੇ ਨਾ ਇਹਨੂੰ ਸਮਝਾਇਆ ਕਰ ਥੋੜਾ, ਤੈਨੂੰ ਪਤਾ ਨਿਆਣੀ ਮੱਤ ਹੈਗੀ ਆ, ਸਮਝਦੀ ਤੇ ਹੈ ਨਹੀਂ ਗੱਲ। ਜਿਸ ਤਰ੍ਹਾਂ ਸ਼ੰਮੀ ਕਹਿੰਦੀ ਉਸ ਤਰ੍ਹਾਂ ਕਰਿਆ ਕਰ। ਸੁਣਦੀ ਪਈ ਮੇਰੀ ਗੱਲ?
ਉਹ ਕੋਈ ਨਹੀਂ ਪਰ ਉਹ ਕੋਈ ਨਹੀਂ ਭਾਜੀ ਉਹ ਸਮਝਦਾਰ ਹੈ ਐਡੀ ਵੀ ਨਹੀਂ ਕੋਈ ਗੱਲ ਕੋਈ ਚੱਕਰ ਨਹੀਂ ਤੂੰ ਜ਼ਿਆਦਾ ਝਿੜਕੋ ਨਾ।
ਹੋਰ ਵੀਰੇ ਤੁਹਾਡੀ ਤਬੀਅਤ ਠੀਕ ਹੈਗੀ ਆ ਹੁਣ?
ਹਾਂ ਠੀਕ ਹੈ, ਫਰਕ ਆ। ਮੈਂ ਤੇ ਕੱਲ ਮੈਂ ਤੇ ਕੱਲ ਦਾ ਦੁਕਾਨ ਤੇ ਵੀ ਜਾਣ ਲੱਗ ਪਿਆ ਵਾਂ।
ਚਲੋ ਸ਼ੁਕਰ ਮਹਾਰਾਜ ਦਾ। ਚਲੋ ਵਧੀਆ ਵਾ।
ਉੱਠ ਜਾ ਹੁਣ ਇੰਨੇ ਜਣੇ ਕਹਿੰਦੇ ਉੱਠ ਜਾ ਬੈਗ ਬੁੱਕ ਫੜ ਆਪਣਾ।
ਚੱਲ ਜਾ ਤਿਆਰ ਹੋ ਠੀਕ ਹੈ ਨਾ?
ਚੱਲ ਤੁਰ ਪਾ ਹੁਣ। ਆਓ ਰਣਜੀਤ, ਘਰੇ ਵੀ ਪ੍ਰਾਹੁਣਿਆਂ ਨੇ ਆਉਣਾ।
ਚਲੋ।
ਆਹ ਬੂਹਾ ਖੁੱਲਾ ਛੱਡਿਆ ਹੈ
ਲਓ ਭੈਣ ਜੀ ਆ ਗਏ ਜੀ।
ਹਾਂਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ। ਹੋਰ ਕੀ ਹਾਲ ਜੇ?
ਹੋਰ ਠੀਕ ਠਾਕ ਤੁਸੀਂ ਸੁਣਾਓ?
ਪਰਿਵਾਰ ਠੀਕ ਠਾਕ ਹੈ?
ਹਾਂਜੀ ਸਾਰੇ ਠੀਕ ਠਾਕ ਨੇ।
ਮੈਂ ਤੁਹਾਨੂੰ ਉਡੀਕਣ ਡਈ ਸਾਂ।
ਅੱਛਾ।
ਕਿਉਂਕਿ ਉਹ ਰਾਣਾ ਤੇ ਸ਼ੰਮੀ ਗਈ ਆ, ਛੋਟੀ ਬੂਟੀ ਗਈ ਉਧਰ ਪੇਕਿਆਂ ਨੂੰ, ਉਹਨੂੰ ਲੈਣ ਗਏ ਤੇ ਨਾਲ ਮੈਂ ਵੀ ਜਾਣਾ ਸੀ।
ਅੱਛਾ।
ਵੇਖ ਮੈਂ ਤਿਆਰ ਹੋ ਕੇ ਬੈਠੀ ਆ ਨਾ, ਨਾਲ ਜਾਣਾ ਸੀ ਤੇ ਤੁਹਾਨੂੰ ਹੀ ਉਡੀਕਣ ਡਈ ਸਾਂ ਵੀ ਤੁਸੀਂ ਆਉਣਾ।
ਅੱਛਾ। ਅੱਛਾ। ਹਾਂ ਮੈਂ ਨਾਲੇ ਤੁਹਾਨੂੰ ਫੋਨ ਕਰਤਾ ਸੀ ਨਾ।
ਹਾਂ, ਤੁਹਾਡਾ ਫੋਨ ਆ ਗਿਆ ਨਾ ਤੇ ਮੈਂ ਤੁਹਾਨੂੰ ਉਡੀਕਣ ਡਈ ਆ ਵੀ ਭੈਣ ਜੀ ਆ ਜਾਣ, ਬੂਹਾ ਖੁੱਲਾ ਹੋਊਗਾ ਤੇ ਚਾਹ ਪਾਣੀ ਦੀ ਪੁੱਛਾਂਗੇ, ਤੇ ਜੇ ਚਲੇ ਗਏ ਸਾਰ ਤੇ ਬੂਹਾ ਬੰਦ ਹੋਣਾ।
ਹਾਂ ਇਹ ਤੇ ਹੈਗਾ ਹੀ ਆ। ਹਾਂ ਤੇ ਹੋਰ ਆਪਣੇ ਲਈ ਹੁੰਦਾ ਕਿ ਹੋਰ ਕੀ ਆ ਹਾਂਜੀ।
ਹਾਂਜੀ ਹਾਂਜੀ। ਹੋਰ ਕਿਸ ਤਰ੍ਹਾਂ ਆਉਣਾ ਹੋਇਆ?
ਹਾਂ, ਬਸ ਮੈਂ ਆਈ ਸੀ ਇੱਥੇ ਦਵਾਈ ਲੈਣ ਆਈ ਸੀ ਤੇ ਮੈਂ ਕਿਹਾ ਚੱਲ ਮੈਂ ਅੱਜ ਭੈਣ ਜੀ ਕੋਲ ਹੋ ਕੇ ਮੇਰਾ ਬੜਾ ਹੀ ਜੀਅ ਕਰਦਾ ਪਿਆ ਸੀ ਤੁਹਾਨੂੰ ਮਿਲਣ ਤੇ।
ਚੰਗਾ ਕੀਤਾ ਜੀ, ਬਹੁਤ ਵਧੀਆ ਕੀਤਾ ਜੀ।
ਹਾਂ ਹਾਂ ਹਾਂਜੀ।
ਹੋਰ ਸੁਣਾਓ ਨਵੀਂ ਤਾਜੀ ਕੋਈ?
ਹੋਰ ਬਸ ਠੀਕ ਠਾਕ।
ਬੱਚੇ ਠੀਕ ਹੈ?
ਹਾਂਜੀ।
ਕਾ ਮੁੰਡਾ ਵੀ ਠੀਕ ਹੈ? ਰਾਜੂ ਠੀਕ ਹੈ?
ਹਾਂਜੀ ਹਾਂਜੀ ਸਾਰੇ ਠੀਕ ਠਾਕ ਨੇ ਹਾਂਜੀ।
ਚੱਲ ਠੀਕ ਹੀ ਚਾਹੀਦਾ ਸਾਰਾ ਵਧੀਆ। ਮੈਂ ਤੁਹਾਡੇ ਲਈ ਪਾਣੀ ਲੈ ਕੇ ਆਈ ਜੇ, ਘਰ ਤੇ ਹੁਣ ਕੋਈ ਹੈ ਨਹੀਂ ਵਹੁਟੀ ਤੇ ਕਿਹਨੂੰ ਕਵਾਂ ਮੈਂ। ਆ ਲਓ ਭੈਣ ਜੀ।
ਭੈਣ ਜੀ ਬੈਠੋ, ਮੈਂ ਚਾਹ ਬਣਾ ਕੇ ਲੈ ਆਵਾਂ।
ਕੋਈ ਨਹੀਂ, ਚਾਹ ਦੀ ਕੋਈ ਜ਼ਰੂਰਤ ਨਹੀਂ।
ਕਿਉਂ ਪੀਣੀ ਨਹੀਂ ਜੇ?
ਨਹੀਂ ਨਹੀਂ, ਚਾਹ ਦੀ ਮੈਨੂੰ ਕੋਈ ਮੈਂ ਪੀ ਕੇ ਆਈ ਹਾਂ। ਤੇ ਮੈਂ ਤੁਹਾਡੇ ਵੱਲ ਨਾ ਇੱਕ ਕੰਮ ਆਈ ਹਾਂ।
ਦੱਸੋ।
ਉਹ ਮੇਰੇ ਕੋਲ ਨਾ ਇੱਕ ਰਿਸ਼ਤਾ ਹੈਗਾ ਸੀ।
ਰਿਸ਼ਤਾ?
ਆਹ।
ਕਿਹਦੇ ਵਾਸਤੇ?
ਉਹ ਰਣਜੀਤ ਵਾਸਤੇ।
ਅੱਛਾ।
ਹਾਂ, ਮੈਂ ਤੁਹਾਨੂੰ ਪਹਿਲੇ ਵੀ ਤੁਹਾਨੂੰ ਮੈਂ ਕਿਹਾ ਸੀ ਰਿਸ਼ਤੇ ਬਾਰੇ, ਪਰ ਤੁਸੀਂ ਪਹਿਲਾਂ ਵੀ ਮੈਨੂੰ ਨਾ ਕਰ ਦਿੱਤੀ। ਤੇ ਹੁਣ ਤੇ ਬਹੁਤ ਹੀ ਵਧੀਆ ਰਿਸ਼ਤਾ ਹੈਗਾ ਜੇ, ਕੁੜੀ ਵੀ ਬੜੀ ਸੋਹਣੀ ਹੈਗੀ ਜੇ, ਉੱਚੀ ਲੰਮੀ ਹੈਗੀ ਜੇ ਕੁੜੀ।
ਕੋਈ ਨਹੀਂ, ਅਜੇ ਨਹੀਂ ਮੈਂ ਕਰਨਾ।
ਹਾਂ।
ਅਜੇ ਨਾ ਛੋਟੀ ਪ੍ਰੈਗਨੈਂਟ ਹੈਗੀ ਨਾ, ਤੇ ਹੁਣ ਤਾਂ ਮਿੰਟ ਮਿੰਟ ਦੀ ਮੈਨੂੰ ਨੂੰਹ ਦੀ ਲੋੜ ਆ, ਕੁੜੀ ਦੀ ਲੋੜ ਆ ਨਾ।
ਅੱਛਾ।
ਉਹ ਰੋਟੀ ਪਾਣੀ ਪੁੱਛਣਾ, ਚਾਹ ਪਾਣੀ ਬਣਾ ਕੇ ਦੇਣਾ, ਫਰੂਟ ਪੁੱਛਣਾ, ਸਾਰੇ ਕੰਮ ਕਰਨੇ ਤੇ ਮੇਰੇ ਕੋਲ ਕਿੱਥੇ ਹੋਣੇ ਆ?
ਅੱਛਾ।
ਮੇਰੇ ਤੇ ਗੋਡੇ ਦੁਖਦੇ ਆ। ਤੇ ਜੇ ਹੋਣਗੇ ਵੀ ਤੇ ਮੇਰਾ ਫਰਜ਼ ਨਹੀਂ ਹੈਗਾ, ਉਹ ਕਰੇ ਨਾ ਕਰੇ, ਠੀਕ ਹੈ ਨਾ? ਤੇ ਉਹ ਕਰਦੀ ਆ। ਬੱਚਾ ਹੋ ਲੈਣ ਦੇ, ਜਦੋਂ ਸਵਾ ਮਹੀਨੇ ਦਾ ਹੋ ਜਾਏਗਾ ਨਾ, ਉਹਦੇ ਬਾਅਦ ਕਰੀ ਗੱਲ, ਫਿਰ ਮੈਂ ਵੇਖਾਂਗੀ, ਠੀਕ ਹੈ?
ਅੱਛਾ। ਚਲ ਦੇਖ ਲਓ ਫਿਰ ਤੁਹਾਡੀ ਮਰਜ਼ੀ, ਮੈਂ ਤੇ ਬੜਾ ਵਧੀਆ ਰਿਸ਼ਤਾ ਲੈ ਕੇ ਆਈ ਸੀ।
ਭੈਣ ਜੀ ਰਿਸ਼ਤਾ ਤੇ ਮੈਂ ਕਰਨਾ ਹੈ।
ਅੱਛਾ।
ਆ ਸਵਾ ਮਹੀਨਾ ਹੋ ਜਾਏ ਨਾ ਬੱਚੇ ਦਾ, ਜਦੋਂ ਸਵਾ ਮਹੀਨਾ ਹੋ ਗਿਆ ਨਾ, ਉਹਦੇ ਬਾਅਦ ਮੈਂ ਤੁਹਾਡੇ ਨਾਲ ਗੱਲ ਕਰਾਂਗੀ ਤੇ ਮੈਂ ਇਹਨੂੰ ਫੇਰ ਹੀ ਬਾਹਰ ਕੱਢੂੰਗੀ। ਅਜੇ ਮੈਂ ਕੱਢਤਾ ਤੇ ਕੰਮ ਦੀ ਮੈਨੂੰ ਲੋੜ ਹੈ। ਰਿਸ਼ਤਾ ਮੈਂ ਹੀ ਤੁਹਾਨੂੰ ਆਖਿਆ ਸੀ ਵੀ ਰਾਣੇ ਵਾਸਤੇ ਰਿਸ਼ਤਾ ਲੱਭ, ਤੇ ਲੱਭਾ ਨਾ ਹੁਣ। ਤੁਸੀਂ ਨਾ ਉਹਨਾਂ ਨੂੰ ਕਹੋ ਰੁਕ ਜਾਓ ਥੋੜਾ ਚਿਰ।
ਚਲੋ ਭੈਣ ਜੀ, ਫਿਰ ਮੈਂ ਇਹਨਾਂ ਨੂੰ ਨਾ ਰੋਕ ਲੈਂਦੀ ਹਾਂ।
ਹਾਂਜੀ, ਤੁਹਾਨੂੰ ਰੋਕਣਾ ਹੀ ਪੈਣਾ, ਕਿਉਂਕਿ ਹੁਣ ਤੇ ਮੈਂ ਸ਼ੰਮੀ ਨਾਲ ਬੜੀ ਮਿੱਠੀ ਪਿਆਰੀ ਬਣ ਕੇ ਤੇ ਟਾਈਮ ਕਢਾਉਣ ਡਈ ਆ ਵੀ ਨਿੱਕੀ ਦਾ ਟਾਈਮ ਨਿਕਲ ਜਾਏ, ਫਿਰ ਸੋਚਾਂਗੀ ਕੀ ਕਰਨਾ ਹੈ। ਇਸ ਕਰਕੇ ਉਹਦੇ ਨਾਲ ਮੈਂ ਹੁਣ ਬਣਾ ਕੇ ਰੱਖਣੀ ਥੋੜੀ।
ਹਮ, ਚਲੋ ਠੀਕ ਹੈ, ਕੋਈ ਗੱਲ ਨਹੀਂ ਹੈਗੀ, ਕੋਈ ਨਹੀਂ, ਮੈਂ ਇਹਨਾਂ ਨੂੰ ਨਾ ਰੋਕ ਲੈਂਦੀ ਹਾਂ।
ਹਾਂਜੀ, ਰੋਕ ਲਓ।
ਹਾਂਜੀ ਹਾਂਜੀ।
ਤੇ ਬੈਠੋ, ਮੈਂ ਬਹਿਣਾ ਨਹੀਂ ਆ।
ਨਹੀਂ ਨਹੀਂ, ਮੈਂ ਫੇਰ ਆ ਜਾਂਗੀ।
ਚਲੋ ਠੀਕ ਹੈ, ਤੁਹਾਡੀ ਮਰਜ਼ੀ।
ਹਾਂਜੀ, ਚੰਗਾ, ਸਤਿ ਸ਼੍ਰੀ ਅਕਾਲ।
ਭੈਣ ਜੀ ਕਿੱਡਾ ਵਧੀਆ ਰਿਸ਼ਤਾ ਲੈ ਕੇ ਆਏ ਸੀ। ਜੇ ਅੱਜ ਇਹ ਗੱਲ ਨਾ ਨਾ ਹੁੰਦੀ ਬੱਚੇ ਦੀ ਤੇ ਮੈਂ ਭਾਵੇਂ ਕਰ ਹੀ ਲੈਂਦੀ, ਮਗਰ ਨਹੀਂ, ਹੁਣ ਤੇ ਮੈਂ ਸ਼ੰਮੀ ਕੋ ਕੰਮ ਕਰਾਉਣਾ ਮਿੱਠੀ ਪਿਆਰੀ ਹੋ ਕੇ, ਉਹ ਟਾਈਮ ਨਿਕਲ ਜਾਏ ਫਿਰ ਮੈਂ ਆਪਣੇ ਉਹਦੀ ਚਿੰਤਾ ਬਹੁਤ ਹੈ ਮੈਨੂੰ, ਮਗਰ ਫਿਰ ਕੰਮ ਕਰੂੰਗੀ ਜਿਹੜਾ ਵੀ ਕਰਨਾ, ਫਿਰ ਮੈਂ ਇਹਨੂੰ ਦੱਸੂਗੀ ਵੀ ਮੈਂ ਕੀ ਕਰਨਾ ਹੈ। ਅਜੇ ਤੇ ਮੈਂ ਕੁਛ ਨਹੀਂ ਕਹਿ ਸਕਦੀ, ਟਾਈਮ ਕੱਢ ਲਾ। ਸਿਮਰਤ, ਇੱਧਰ ਆ, ਮੇਰੀ ਗੱਲ ਸੁਣ।
ਦੱਸੋ।
ਨਾ ਜੋ ਤੂੰ ਕੀਤਾ ਕੱਲ ਉਹ ਚੰਗਾ ਕੀਤਾ ਹੀ ਹੈ? ਮਾੜੀ ਜੀ ਗੱਲ ਹੋਈ ਤੂੰ ਤੂੰ ਭੱਜੀ ਉਧਰ ਨੂੰ ਚਲ ਗਈ, ਚੰਗੀ ਲੱਗਦੀ ਹੈ ਇਸ ਤਰ੍ਹਾਂ? ਇਹ ਕੰਮ ਸਹੀ ਹੈ ਤੇਰੇ ਵਾਸਤੇ? ਇਸ ਤਰ੍ਹਾਂ ਕਰਨਾ ਚਾਹੀਦਾ ਸੀ? ਤੈਨੂੰ ਆਪਾਂ ਕੀ ਕਿਹਾ ਸੀ? ਖਾਣ ਪੀਣ ਵੱਲੋਂ ਹੀ ਪੁੱਛਿਆ ਸੀ, ਹੋਰ ਤੇ ਨਹੀਂ ਤੈਨੂੰ ਕੁਛ ਕਿਹਾ ਸੀ? ਹੈ ਤੇਰਾ ਫਰਜ਼ ਹੈ ਕਿ ਨਹੀਂ ਫਰਜ਼ ਮੰਗਣ ਦਾ?
ਉੱਠ ਕੇ ਉਧਰ ਨੂੰ ਤੁਰ ਪੈਂਦੀਆਂ ਹੈਗੀਆਂ।
ਮੰਮੀ ਜੀ ਉੱਥੇ ਕਹਿਣ ਡਈ ਸੀ ਕਿ ਮੈਂ ਨਹੀਂ ਜਾਣਾ। ਮੇਰੀ ਸਾਹਿਲ ਨਾਲ ਫੋਨ ਤੇ ਗੱਲ ਹੋ ਗਈ ਆ ਤੇ ਜਦੋਂ ਸਾਹਿਲ ਆਉਣਗੇ ਉਦੋਂ ਮੈਂ ਘਰੇ ਆਉਣਾ ਵਾ। ਦੱਸੋ ਸਾਹਿਲ ਇਹਦਾ ਕੁਝ ਲੱਗਦਾ ਅਸੀਂ ਕੁਝ ਨਹੀਂ ਲੱਗਦੇ ਹੈਗੇ ਬਾਕੀ ਪਰਿਵਾਰ ਵਾਲੇ।
ਨਾ ਅਸੀਂ ਕੁਛ ਨਹੀਂ ਲੱਗਦੇ, ਅਸੀਂ ਤੇਰੀ ਇੰਨੀ ਕੇਅਰ ਕਰਦੇ ਆ, ਉਹ ਤੇਰੀ ਇੰਨੀ ਕੇਅਰ ਕਰਦੀ, ਕੁਛ ਨਹੀਂ ਲੱਗਦੀ ਉਹ। ਸਾਡੀ ਕੋਈ ਵੈਲਿਊ ਨਹੀਂ ਹੈਗੀ, ਸਾਹਿਲ ਦੀ ਇਕੱਲੇ ਦੀ ਵੈਲਿਊ।
ਆ ਮੰਮੀ ਜੀ ਤੇ ਰੋਟੀ ਨਹੀਂ ਸੀ ਖਾਣ ਡੇ ਰਾਤੀ ਕਹਿੰਦੇ ਪਹਿਲਾਂ ਸਿਮਰਤ ਨੂੰ ਲੈ ਕੇ ਆਓ ਮੈਂ ਉਹਨਾਂ ਨੂੰ ਕਿਹਾ ਸਵੇਰੇ ਲੈ ਆਵਾਂਗੇ ਉਹਨੂੰ ਜਾ ਕੇ।
ਪਤਾ ਮੈਨੂੰ ਤੁਸੀਂ ਜਿੰਨੀ ਕਿ ਮੇਰੀ ਕੇਅਰ ਕਰਦੇ ਆ ਨਾਲ ਤੁਹਾਡੇ ਲਾਡਲੇ ਨੂੰ ਤੁਹਾਡੇ ਲਾਗੇ ਸੀ ਨਾ ਤੁਹਾਨੂੰ ਮੇਰੀ ਕੀ ਲੋੜ ਸੀ?
ਚਲੋ ਮੰਮੀ।
ਤੇ ਤੂੰ ਵੀ ਤਾਂ ਲਾਡਲੀ ਐ, ਲਾਡਲੀ ਐ ਤਾਂ ਕੰਛਲ ਲੱਗੀ ਸੀ ਮਗਰ ਵੀ ਗਈ ਐ ਤਾਂ ਪਤਾ ਨਹੀਂ ਕੀ ਕਿਉਂ ਗਈ ਉਧਰ।
ਉਹ ਤੇਰੀ ਫਿਕਰ ਕਰਨ ਦੇ ਤਾਂ ਕਹਿਣ ਦੇ ਆ।
ਹੈ ਤੇਰੇ ਚਿੰਤਾ ਦੇ ਨਾਲ ਮੈਂ ਰੋਟੀ ਤੱਕ ਨਹੀਂ ਖਾਧੀ, ਮੈਨੂੰ ਚੰਗਾ ਹੀ ਨਹੀਂ ਲੱਗਾ, ਮੈਨੂੰ ਨਜ਼ਰ ਨਹੀਂ ਆਉਂਦੀ ਤੂੰ।
ਮੈਂ ਥੋੜੀ ਕਿਹਾ ਸੀ ਚਿੰਤਾ ਕਰੋ ਮੈਂ ਆਪਣੇ ਘਰੇ ਗਈ ਸੀ।
ਤੂੰ ਥੋੜੀ ਕਹਿਣਾ ਸੀ, ਮੈਂ ਥੋੜੀ ਤੈਨੂੰ ਕਿਹਾ ਸੀ ਵੀ ਤੂੰ ਉਧਰ ਜਾ।
ਨਾਲੇ ਮੈਂ ਕਿਹੜਾ ਸੁੱਖ ਨੂੰ ਗਈ ਭੁੱਖੀ ਭਿਆਣੀ ਗਈ ਸੀ। ਸਾਰਾ ਟੱਬਰ ਤੁਸੀਂ ਲੜਨ ਦਾ ਪੈਂਦੇ ਜੇ ਮੇਰੇ ਨਾਲ।
ਤੇ ਤੈਨੂੰ ਪੁੱਛਣ ਹੀ ਗਏ ਹਾਂ ਵੀ ਕੀ ਖਾਣਾ ਕੀ ਖਾਧਾ ਕਿ ਨਹੀਂ ਖਾਧਾ। ਉਹ ਤੈਨੂੰ ਮਾੜਾ ਕਹਿੰਦੀ ਆ? ਤੇਰੇ ਸੇਵਾ ਹੀ ਕਰਦੀ, ਤੈਨੂੰ ਦਿੰਦੀ ਆ, ਤੈਨੂੰ ਖਾਣਾ ਹੀ ਨਹੀਂ ਆਉਣ ਡਿਆ।
ਤੁਹਾਨੂੰ ਤਾਂ ਇੰਨਾ ਨਹੀਂ ਆਉਂਦਾ ਕਿ ਇਹਦੀ ਹਾਲਤ ਕਿਹੋ ਜਿਹੀ ਆ। ਤੂੰ ਤਾਂ ਲੜਨ ਦਾ ਪੈਂਦੇ ਜੇ ਕਦੀ ਕੋਈ ਆਉਂਦਾ ਕਦੀ ਕੋਈ ਆਉਂਦਾ।
ਨਾ ਤੇਰੀ ਹਾਲਤ ਵੇਖ ਕੇ ਹੀ ਜਾਂਦੇ ਆ ਤੈਨੂੰ ਪੁੱਛਣ।
ਚਲੋ ਮੰਮੀ ਛੱਡੋ ਪਰੇ ਮਸਾਂ ਮਸਾਂ ਆਈ ਆ ਉਹ ਉਹਦਾ ਕੋਈ ਪਤਾ ਨਹੀਂ ਬੋਰੀ ਬਿਸਤਰਾ ਚੁੱਕ ਕੇ ਫੇਰ ਉਧਰ ਤੁਰ ਪਏ। ਤੇ ਮੇਰੀ ਗੱਲ ਸੁਣ ਜੇ ਕੁਝ ਖਾਣਾ ਆ ਤੇ ਮੰਮੀ ਨੂੰ ਦੱਸ ਦੇ ਨਹੀਂ ਤੇ ਜਾ ਜਾ ਕੇ ਰੈਸਟ ਕਰ।
ਮੈਂ ਨਹੀਂ ਕੁਛ ਖਾਣਾ।
ਬਾਰ-ਬਾਰ ਨੂੰ ਉਧਰ ਨੂੰ ਥੋੜੀ ਤੁਰ ਪੈਣਾ ਵਾ, ਇਹ ਕੀ ਮਤਲਬ ਹੋਇਆ ਉਧਰ ਨੂੰ ਤੁਰ ਪੈਣਾ ਇਹਨੇ?
ਤੇ ਮਤਲਬ ਤੁਹਾਡੇ ਸਾਹਮਣੇ ਗਈ ਸੀ ਉਦੋਂ ਤੁਸੀਂ ਇੱਥੇ ਹੀ ਬੈਠੇ ਸੀ।
ਆ ਗਈ ਹੈ ਨਾ ਹੁਣ, ਹੁਣ ਆ ਕੇ ਦੱਸੇ, ਹੁਣ ਆ ਗਿਆ ਸਾਹਿਲ ਵੀ ਆਊਗਾ ਨਾ ਫਿਰ ਪੁੱਛ ਲੂਗਾ ਆਪੇ ਇਹਨੂੰ ਆ ਕੇ।
ਆ ਗਈ ਰੋਜ਼ ਇਹਨੂੰ ਕਦੀ ਲੈਣ ਜਾਵਾਂਗੇ ਤੇ ਕਦੀ ਛੱਡਣ ਜਾਵਾਂਗੇ।
ਤੇ ਤੁਸੀਂ ਕੀ ਉਹਦੇ ਦਿਵਾਲੇ ਹੋ ਜਾਂਦੇ ਜੇ ਆਉਂਦੇ ਹੀ ਹੁਣੇ ਤੇ ਆਈ ਕਿਤੇ ਫਿਰ ਫਿਰ ਉਦਾਂ
ਤੁਸੀਂ ਨਾ ਸਪੋਰਟਾਂ ਘੱਟ ਕਰਿਆ ਕਰੋ ਜਰਾ ਕਰੀਏ
ਕਾਕੇ ਗੱਲਾਂ ਹੀ ਉਹੋ ਜਿਹੀਆਂ ਕਰਨ ਡਈ ਆ।
ਮਹਾ ਲੈ ਕੇ ਆਇਆ ਮਾਤਾ ਨੂੰ ਮੈਂ।
ਤੁਹਾਡੇ ਸਿਰ ਪਤਾ ਨਹੀਂ ਕੀ ਧੂੜੀ ਜਾਣ ਡਈ ਅੱਜ ਕੱਲ
ਉਹ ਧੂੜੀ ਨਹੀਂ ਜਾਂਦੀ ਮਹਾ ਮਨਾ ਕੇ ਲਿਆਏ ਆ ਫਿਰ ਚੱਲ ਜੂਗੀ ਕਿਸੇ ਬੰਨੇ।
ਹੁਣ ਵੀ ਵਾਹਾਂ ਮਨਾ ਕੇ ਲਿਆਏ ਤੇ ਉਹਦੀ ਪੂਜਾ ਕਰੀਏ, ਉਹਨੂੰ ਸਮਝਾ ਹੀ ਡਏ ਆ।
ਚੇਤੇ ਹੁਣ ਗਰਮੀ 'ਚ ਫੇਰ ਲੈਣ ਗਏ ਆ।
ਲੈ ਸਿਮਰਤ ਨੂੰ।
ਲੈ ਚੱਲ ਚੱਲ।
ਆ ਗਈ ਆ
ਹਾਂ ਆ ਗਈ ਵੇ ਯਾਰ।
ਕਿੱਥੇ ਸਿਮਰਤ?
ਅੰਦਰ ਬੈਠੀ ਆ ਚੱਲ ਜਾ।
ਲੈ ਨਾ ਸਾਨੂੰ ਰਾਮ ਰਾਮ ਨਾ ਸੱਤ।
ਆ ਭੱਜਾ ਆਇਆ ਕੰਮ ਤੋਂ।
ਸਾਨੂੰ ਤਾਂ ਖਵਾਇਆ ਹੀ ਨਹੀਂ ਇਹਨੇ ਇਹਨੂੰ ਪਤਾ ਨਹੀਂ ਕੀ ਹੋ ਗਿਆ ਯਾਰ।
ਸਾਡੀ ਲੋੜ ਹੀ ਨਹੀਂ ਕਿਸੇ ਨੂੰ। ਕੋਈ ਨਹੀਂ,
ਹੋਣਾ ਕੀ ਆ ਪੰਪ ਮਿਲਣ ਡੇ ਨੇ। ਉਹਨਾਂ ਪੰਪਾਂ ਤੇ ਚੱਲਣ ਡਿਆ।
ਜਦੋਂ ਵਕਤ ਆਏਗਾ ਨਾ ਫਿਰ ਪਤਾ ਲੱਗੇਗਾ ਹੀ।
ਕਹਿੰਦੇ ਨਾ ਚੁੱਕਣਾ ਤੇ ਪੱਥਰ ਪਾੜ ਦਿੰਦੀ ਆ ਤੇ ਫਿਰ ਇਨਸਾਨ ਆ।
ਤੇ ਹੋਰ ਮੈਂ ਸੋਚਿਆ ਘਰ ਚੋਂ ਆਪਣੇ ਨਾ ਇਹੋ ਬੰਦਾ ਜਿਹੜਾ ਲਾਈ ਲੱਗਣੀ ਆ।
ਸਿਮਰਤ ਤੂੰ ਠੀਕ ਆ?
ਹਾਂਜੀ ਤੁਸੀਂ ਆ ਗਏ?
ਉਹ ਤੂੰ ਦੱਸ ਕੇ ਵੀ ਨਹੀਂ ਗਈ।
ਹਾਂਜੀ ਉਹ ਨਾ ਵੈਸੇ ਮੰਮੀ ਨਾਲ ਮਿਲਣ ਨੂੰ ਮੇਰਾ ਦਿਲ ਕਰਨ ਦੇ ਤੇ ਮੈਂ ਇਸ ਕਰਕੇ ਚਲ ਗਈ।
ਯਾਰ ਤੂੰ ਘੱਟੋ ਘੱਟ ਮੈਨੂੰ ਤਾਂ ਦੱਸਦੀ।
ਸਾਹਿਲ ਹੁਣ ਮੈਂ ਤੁਹਾਨੂੰ ਕੀ ਦੱਸਾਂ ਤੁਹਾਡੇ ਜਾਣ ਤੋਂ ਮਗਰੋਂ ਕੀ ਕੁਛ ਹੋਣ ਡਿਆ ਇਸ ਘਰ ਵਿੱਚ। ਖਿਆਲ ਰੱਖਣਾ ਤਾਂ ਦੂਰ ਦੀ ਗੱਲ ਉੱਪਰ ਲੜਨ ਆ ਜਾਂਦੇ ਮੇਰੇ ਨਾਲ ਫਿਰ ਕੋਈ ਨਾ ਕੋਈ ਤੇ ਮੈਂ ਕਰਨਾ ਹੀ ਮੈਂ ਆਪ ਉਧਰ ਚਲ ਗਈ ਮੰਮੀ ਹੁਣਾਂ ਵੱਲ।
ਯਾਰ ਤੂੰ ਭਾਬੀ ਨੂੰ ਛੱਡ, ਗੋਲੀ ਮਾਰ। ਤੂੰ ਮੰਮੀ ਨੂੰ ਨਹੀਂ ਕਹਿ ਸਕਦੀ? ਮੰਮੀ ਤੇ ਤੈਨੂੰ ਪਤਾ ਵਾ ਸਾਰਾ ਕੁਝ ਕਰਦੇ ਆ ਤੇਰੇ ਨਾਲ।
ਤੇ ਮੰਮੀ ਨੇ ਕੀ ਖਿਆਲ ਰੱਖਣਾ ਸੀ? ਮੰਮੀ ਵੀ ਤੇ ਉਹਨਾਂ ਦੇ ਮਗਰ ਲੱਗੀ ਗੱਲ ਗੱਲ ਤੇ ਹਰ ਗੱਲ ਤੇ ਉਹਨਾਂ ਦੀ ਹਾਮੀ ਭਰਦੇ ਮੇਰੇ ਵੱਲ ਦੀ ਤੇ ਗੱਲ ਹੀ ਨਹੀਂ ਕਰਦੇ। ਤੇ ਜੇ ਮੈਂ ਕਿਤੇ ਪ- ਜੀਜੂ ਨੂੰ ਕਿਹਾ ਨਾ ਕਿ ਮੈਨੂੰ ਛੱਡ ਹੀ ਆਓ ਉਹਨਾਂ ਨੇ ਕਿਹਾ ਨਾ ਤੂੰ ਕੱਲੀ ਚੱਲ ਜਾ ਆਪ। ਇਹਨਾਂ ਨੇ ਇੱਕ ਵਾਰੀ ਮੇਰੀ ਚਿੰਤਾ ਨਹੀਂ ਕੀਤੀ ਕਿ ਹਾਂ ਸਿਮਰਤ ਕਿਹੜੇ ਹਾਲਾਤ ਵਿੱਚ ਜਾਊਗੀ ਕਿੱਦਾਂ ਜਾਊਗੀ।
ਯਾਰ ਅੱਜ ਤੋਂ ਬਾਅਦ ਨਾ ਤੂੰ ਕਿਸੇ ਨੂੰ ਕੁਝ ਨਹੀਂ ਕਹਿਣਾ। ਕੋਈ ਵੀ ਲੋੜ ਆ ਨਾ ਤੈਨੂੰ ਛੋਟੀ ਭਾਵੇਂ ਵੱਡੀ, ਤੂੰ ਉਸੇ ਟਾਈਮ ਮੈਨੂੰ ਫੋਨ ਕਰ। ਉਸੇ ਟਾਈਮ ਮੈਂ ਨਾ ਆਉਂਗਾ ਫੇਰ ਮੈਨੂੰ ਕਹੀ ਤੂੰ।
ਸਾਹਿਲ ਮੈਂ ਤੇ ਕਿਹਾ ਸੀ ਚਲੋ ਤੁਸੀਂ ਉੱਥੇ ਗਏ ਜੇ ਤੇ ਮੇਰਾ ਮਨ ਨਹੀਂ ਲੱਗਣ ਡਿਆ, ਮੈਂ ਚਲੋ ਮੰਮੀ ਹੁਣਾਂ ਵੱਲ ਚਲ ਜਾਂਦੀ ਆ ਤੇ ਇਹਨਾਂ ਨੇ ਤੇ ਮੈਨੂੰ ਛੱਡਣ ਦੀ ਬਜਾਏ ਤੋਂ ਗੱਲਾਂ ਬਾਤਾਂ ਵੀ ਕੀ ਹੁਣ ਮੈਂ ਤੁਹਾਨੂੰ ਦੱਸਾਂ।
ਚੱਲ ਛੱਡ ਤੂੰ ਟੈਨਸ਼ਨ ਨਾ ਲੈ ਤੂੰ ਰਮਾਨ ਨਾਲ ਨਾ ਰੈਸਟ ਕਰ ਜੇ ਕੁਝ ਖਾਣ ਦਾ ਦਿਲ ਕਰਦਾ ਮੈਨੂੰ ਦੱਸ ਮੈਂ ਲਿਆ ਦਾਂ।
ਨਹੀਂ ਮੈਨੂੰ ਭੁੱਖ ਨਹੀਂ ਹੈਗੀ ਮੈਂ ਖਾ ਕੇ ਆਈ ਮੰਮੀ ਹੁਣਾਂ ਵੱਲ ਉੱਧਰੋਂ।
ਚੱਲ ਤੂੰ ਨਾ ਰੈਸਟ ਕਰ ਲੈ ਫਿਰ ਤੇ ਮੈਂ ਨਾ ਇੱਕ ਬੜਾ ਜ਼ਰੂਰੀ ਫੋਨ ਕਰਨਾ ਵਾ ਉਹ ਮੈਂ ਫੋਨ ਕਰਕੇ ਆਇਆ।
ਹਾਂਜੀ।
ਆ ਮੈਂ ਫੋਨ ਕਰ ਲਾਂ ਫਿਰ ਆ ਸਾਰਿਆਂ ਨੂੰ ਪੁੱਛਦਾ ਮੈਂ।
ਹੁਣ ਆਊਗਾ ਮਜ਼ਾ। ਆਉਂਦੇ ਸੀ ਨਾ ਬਾਰ-ਬਾਰ ਮੇਰੇ ਨਾਲ ਲੜਨ ਨਾਲੇ ਗੱਲਾਂ ਬਾਤਾਂ ਜੀ ਸੁਣਾਉਣ ਹੁਣ ਇਹਨਾਂ ਨੂੰ ਪਤਾ ਲੱਗੂਗਾ।
ਸ਼ੰਮੀ ਯਾਰ ਰੋਟੀ ਰੂਟੀ ਤਾਂ ਕਰ ਲਾ ਕੋਲ ਸਵੇਰ ਦੀ ਰੋਟੀ ਨਹੀਂ ਖਾਧੀ ਉਹ ਤੋਂ ਕੋਲਡ ਡਰਿੰਕ ਪੀ ਕੇ ਆ ਗਏ ਭੁੱਖੇ ਧਿਆਣੇ ਆ ਗਏ ਯਾਰ।
ਯਾਰ ਲਾਉਣ ਲੱਗੀ ਆ ਰੋਟੀ। ਸਾਹਿਲ ਤੂੰ ਖਾਣੀ ਆ ਰੋਟੀ?
ਲਾਲਾ
ਉਹ ਲੋੜ ਨਹੀਂ ਹੈਗੀ ਆ ਡਰਾਮੇ ਕਰਨ ਦੀ। ਤੁਸੀਂ ਨਾ ਭਾਈ ਸਾਹਮਣੇ ਚੰਗੇ ਨਾ ਬਣਿਆ ਕਰੋ ਜਿਹੋ ਜਿਹੇ ਹੈਗੇ ਨਾ ਉਵੇਂ ਰਿਹਾ ਕਰੋ।
ਕੀ ਹੋ ਗਿਆ
ਕੀ ਮਤਲਬ ਤੇਰਾ?
ਜਦੋਂ ਮੈਂ ਉਹਨੂੰ ਛੱਡ ਕੇ ਗਿਆ ਸੀ ਉਹਦਾ ਤਾਂ ਧਿਆਨ ਰੱਖਿਆ ਨਹੀਂ ਗਿਆ। ਹੁਣ ਤੁਸੀਂ ਭਾਜੀ ਸਾਹਮਣੇ ਆ ਤੇ ਡਰਾਮੇ ਕਰਨ ਲੱਗ ਪਏ ਹੋ।
ਨਹੀਂ ਉਹਦਾ ਕੀ ਧਿਆਨ ਨਹੀਂ ਰੱਖਿਆ ਉਹਨੂੰ ਪੁੱਛ ਜਰਾ। ਆ ਮੰਮੀ ਉਹਨੂੰ ਤਾਂ ਤੂੰ ਛੱਡ। ਉਹਦਾ ਤੇ ਪਤਾ ਨਹੀਂ ਹਿਸਾਬ ਹੀ ਕੀ ਆ ਉਹਦੇ ਨਾਲ ਜਿੰਨਾ ਮਰਜ਼ੀ ਕਰ ਲਓ ਉਹ ਨਹੀਂ ਕੁੜੀ ਕਿਸੇ ਦੀ ਬਣਦੀ। ਆ ਮੰਮੀ ਨੂੰ ਪੁੱਛ ਕਿ ਅਸੀਂ ਨਹੀਂ ਉਹਦਾ ਧਿਆਨ ਰੱਖਦੇ ਰਹੇ ਉਹ ਖੁਦ ਗਈ ਆ ਘਰ ਛੱਡ ਕੇ। ਕਹਿੰਦੀ ਜਦੋਂ ਸਾਹਿਲ ਆਊਗਾ ਨਾ ਮੈਂ ਵਾਪਸ ਆ ਜਾਊਂਗੀ। ਪੁੱਛੇ ਦੱਸੇ ਤੋਂ ਮੰਮੀ ਨੂੰ ਵੀ ਨਹੀਂ ਪੁੱਛ ਕੇ ਗਈ। ਉਹਨਾਂ ਨੂੰ ਕਹਿੰਦੀ ਇਹ ਮੈਨੂੰ ਛੱਡ ਆਓ ਕੀ ਇਹ ਘਰ ਨਹੀਂ ਆ? ਅਸੀਂ ਸਾਰੇ ਇੱਥੇ ਬੈਠੇ ਆ।
ਤੇ ਉਹਨੇ ਕਹਿਤਾ ਤੁਸੀਂ ਉਹਨੂੰ ਜਾਣ ਦਿੱਤਾ। ਵਾਹ ਇਦਾਂ ਤਾਂ ਕੱਲ ਨੂੰ ਉਹ ਜੋ ਮਰਜ਼ੀ ਕਹੂਗੀ ਤੁਸੀਂ ਕਰਨ ਦੋਗੇ ਉਹ ਕਹੂਗੀ ਮੈਂ ਮਰਨ ਚੱਲੀ ਆ ਤੁਸੀਂ ਕਹਿਣਾ ਕੋਈ ਨਹੀਂ ਜਾ।
ਤੂੰ ਡਿਆ ਗੱਲਾਂ ਕਰਨ ਉਹਨੂੰ ਰੋਕਦਿਆਂ ਰੋਕਦਿਆਂ ਅਗਲੀ ਚਲੀ ਗਈ। ਮੈਂ ਰੋਕਦੀ ਰਹੀ ਰਾਣਾ ਰੋਕਦਾ ਰਿਹਾ।
ਆਹੋ ਉਵੇਂ ਹੀ ਰੋਕਿਆ ਹੋਣਾ ਵਾ ਜਿੱਦਣ ਉਵੇਂ ਕੰਮ ਕਰਨ ਦੀ ਸੀ ਉਹ ਉਵੇਂ ਤੁਸੀਂ ਰੋਕ ਲੈਣਾ ਵਾ।
ਨਾਲੇ ਮੇਰੀ ਗੱਲ ਸੁਣ ਤੂੰ ਤੇ ਬੜਾ ਸਾਨੂੰ ਕਹਿ ਕੇ ਗਿਆ ਸੀ ਤੂੰ ਆਪਣੇ ਭਾਜੀ ਨੂੰ ਹੀ ਕਹਿ ਜਾਂਦਾ ਵੀ ਉਹਦਾ ਖਿਆਲ ਰੱਖਿਓ। ਤੂੰ ਤੇ ਆਕੜ ਸੜਿਆ ਉਹਨੂੰ ਕਿਹਦੇ ਆਸਰੇ ਉਹਨੂੰ ਛੱਡ ਕੇ ਚਲ ਗਿਆ ਸੀ? ਇੱਕ ਵਾਰੀ ਵੀ ਤੂੰ ਮੈਨੂੰ ਜਾਂ ਆਪਣੇ ਭਾਜੀ ਨੂੰ ਕਿਹਾ ਵਾ ਵੀ ਸਿਮਰਤ ਦਾ ਖਿਆਲ ਰੱਖਿਓ ਉਹੋ ਜੀ ਉਹ ਚੁੱਕ ਕੇ ਆਪਣੇ ਕੱਪੜੇ ਤੋਂ ਤੁਰ ਪਈ ਅਹੇ ਮੈਂ ਉੱਥੇ ਰਹਿਣਾ ਵਾ ਮੈਂ ਚੱਲੀ ਆ।
ਭਾਜੀ ਭਾਈ ਤੇ ਸਾਰਾ ਦਿਨ ਕੰਮ 'ਚ ਹੁੰਦੇ ਆ ਪਿੱਛੇ ਤੁਸੀਂ ਦੋਵਾਂ ਨੇ ਧਿਆਨ ਰੱਖਣਾ ਵਾ ਕਿ ਭਾਈ ਨੇ ਧਿਆਨ ਰੱਖਣਾ ਸੀ?
ਮੇਰੀ ਗੱਲ ਸੁਣ ਲੈ ਸਾਹਿਲ ਉਹਨੂੰ ਮੈਂ ਹਮੇਸ਼ਾ ਖਾਣ ਪੀਣ ਨੂੰ ਵੀ ਦਿੰਨੀ ਆ ਉਹਦਾ ਧਿਆਨ ਰੱਖਦੀ ਆ ਉਹਨੂੰ ਨਹੀਂ ਮਨਜ਼ੂਰ ਇਹ ਚੀਜ਼ ਉਹਨੂੰ ਬਿਠਾ ਕੇ ਪੁੱਛ ਲਾ ਵੀ ਉਹ ਚਾਹੁੰਦੀ ਕੀ ਆ ਕੀ ਉਹਨੇ ਸਾਡੇ ਪਰਿਵਾਰ ਦਾ ਨਾਂ ਰੋਸ਼ਨ ਕਰਨ ਡਈ ਆ ਉੱਥੇ ਵੀ ਜਾ ਕੇ ਸਭ ਕੁਝ ਦੱਸਿਆ ਹੋਣਾ ਇਹਨੇ।
ਤੇ ਪੁੱਤ
ਉਹ ਤੁਸੀਂ ਨਾ ਉਹਨੂੰ ਪੁੱਛਣਾ ਰਹਿਣ ਦਿਓ ਮੈਂ ਤੁਹਾਨੂੰ ਇਹੀ ਦੱਸਣ ਆਇਆ ਵਾਂ ਕਿ ਤੁਹਾਨੂੰ ਨਾ ਮੇਰੀ ਤੇ ਸਿਮਰਤ ਦੀ ਪਰਵਾਹ ਕਰਨ ਦੀ ਲੋੜ ਨਹੀਂ ਆ।
ਤੇ ਅਸੀਂ ਕਰਨੀ ਨਹੀਂ ਡੇ ਤੂੰ ਗਿਆ ਸੀ ਅਸੀਂ ਨਹੀਂ ਕੀਤੀ ਫਿਰ।
ਬਸ ਇੱਕ ਦੂਜੇ ਇੱਕ ਦੂਜੇ ਵਾਸਤੇ ਅਸੀਂ ਹੈਗੇ ਆ।
ਹਾਂ ਕੋਈ ਨੀ। ਹੈਗੇ ਜੇ ਤੇ ਫਿਰ ਅੱਗੇ ਤੋਂ ਟੈਚੀ ਅਹ, ਟੈਚੀ 'ਚ ਕੱਪੜੇ ਪਾ ਕੇ ਨਾ ਉਹਨੂੰ ਨਾਲ ਲੈ ਜਾਇਆ ਕਰ ਇੱਥੇ ਸਾਡੇ ਆਸਰੇ ਨਾ ਫਿਰ ਛੱਡ ਕੇ ਜਾਇਆ ਕਰ।
ਯਾਰ ਤੂੰ ਕੱਲ ਇੰਨੀ ਗਰਮ ਹੋਈ ਐ ਕਿੱਦਾਂ ਬੋਲਣ ਦੀ ਤੂੰ ਉਹਦੇ ਨਾਲ? ਉਹ ਫਿਰ ਮੁੰਡਾ ਗੁੱਸਾ ਕਰ ਜੂਗਾ।
ਤੇ ਉਹ ਕਿਹੜਾ ਬੋਲਣ ਡਿਆ ਚੱਜ ਨਾਲ? ਉਹਨੇ ਕਿਹਦੀ ਸੁਣੀ ਆ?
ਉਹਨੂੰ ਪਤਾ ਨਹੀਂ ਕੀ ਹੋਇਆ ਕੀ ਕਹੀਏ ਯਾਰ।
ਨਾ ਮਾਂ ਦੀ ਸੁਣੀ ਨਾ ਭਰਜਾਈ ਦੀ ਸੁਣੀ ਉਹਨੇ ਕਿਹੜੀ ਸੁਣੀ ਆ?
ਉਹ ਮੇਰੀ ਕੂਨ ਤੇ ਨਹੀਂ ਸੁਣਦਿਆ ਪਰ ਕੀ ਕਰੀਏ ਹੁਣ ਆਪਾਂ?
ਤੁਹਾਨੂੰ ਮੇਰੀ ਗੱਲ ਸੁਣੋ ਚਲੋ ਸਿਮਰਤ ਨੂੰ ਤੇ ਛੱਡੋ ਜਿਹੜੀ ਹਾਲਤ 'ਚ ਆ, ਤੁਸੀਂ ਇਹ ਤੁਹਾਨੂੰ ਇਹਦੇ ਕੋਲ ਦਬਕਾ ਨਹੀਂ ਮਾਰਿਆ ਗਿਆ।
ਯਾਰ
ਇਹਨੂੰ ਮਾਰੋ ਹਾਂ ਦਬਕਾ ਇਹ ਕਿੱਦਾਂ ਬੋਲਣ ਡਿਆ ਮੈਨੂੰ ਅੱਗੇ ਜਦੋਂ ਜਾਣ ਲੱਗਿਆ ਵੀ ਬੋਲ ਕੇ ਗਿਆ ਵਾ ਇਹ।
ਵੈਸੇ ਉਲਟ ਹੋਇਆ ਫਿਰਦਾ ਮੈਂ ਕੀ ਕਵਾਂ ਯਾਰ ਮੈਂ ਪਿਆਰ ਨਾਲ ਸਮਝਾ ਦੂੰਗਾ ਇਹਨੂੰ ਕੋਈ ਨਹੀਂ।
ਇਹੋ ਸੱਚਾ ਰਹਿ ਗਿਆ ਵਾ। ਆ ਪਿਆਰ ਪਿਉਰ ਗਏ ਢੱਠੇ ਖੂਹ 'ਚ ਇਹ ਦੋਵੇਂ ਜੀ ਪਿਆਰ ਨਾਲ ਸਮਝਣ ਵਾਲੇ ਨਹੀਂ ਹੈਗੇ ਮੈਂ ਤੁਹਾਨੂੰ ਦੱਸਾਂ। ਪਿਆਰ ਨਾਲ ਸਮਝਾ ਦੋਗੇ ਤੁਸੀਂ ਤੁਸੀਂ ਤਾਂ ਮੈਨੂੰ ਘਰ ਦੀ ਕੰਮ ਵਾਲੀ ਬਣਾਇਆ ਇੱਥੇ ਵੀ ਕੰਮ ਕਰੀਦਾ ਤੇਰਾ ਫਰਜ਼ ਆ ਕੋਈ ਗੁਣ ਜਾਣੇ ਜਾਂ ਨਾ ਜਾਣੇ ਉਹ ਕੋਈ ਗੱਲ ਨਹੀਂ ਆ। ਤੂੰ ਕਰਨਾ ਵਾ।
ਪਤਾ ਨਹੀਂ ਕੀ ਹੋ ਗਿਆ ਮੰਮੀ ਆਪਣੇ ਘਰ ਨੂੰ ਹੱਦ ਹੋ ਗਈ ਆ ਆ ਚੰਗੇ ਭਲੇ ਘਰ ਨੂੰ ਪਤਾ ਨਹੀਂ ਅੱਗ ਲੱਗ ਗਈ ਕਿਤੇ ਕੋਈ ਸਮਝਦਾ ਹੀ ਕੋਈ ਨਹੀਂ ਕੋਈ ਗਿਆ ਕਿਸੇ ਦੀ ਗੱਲ।
ਜਰਦਾ ਹੀ ਨਹੀਂ ਕੋਈ ਗੱਲ ਹੀ ਨਹੀਂ ਜਰਦਾ। ਜਿਹਨੂੰ ਮਰਜ਼ੀ ਕਹਿ ਲਓ।
ਆ ਸਾਹਿਲ ਵੇਲਾ ਚੰਗਾ ਭਲਾ ਨਾ ਮੇਰੀ ਇਹਨੇ ਫੋਨ ਤੇ ਕੋਈ ਗੱਲ ਸੁਣੀ ਤੇ ਇੱਥੇ ਵੀ ਆਣ ਕੇ ਸਿੱਧਾ ਹੋ ਗਿਆ ਦੱਸ। ਉਹਨੇ ਪਤਾ ਨਹੀਂ ਕੀ ਕਹਿਤਾ ਇਹ ਅੰਦਰੋਂ ਤੇ ਆਉਂਦੇ ਹੀ ਸਾਡੇ ਦਿਵਾਲੇ ਹੋ ਗਿਆ ਦੱਸ।
ਜੇ ਪੁੱਤ ਜੇ ਉਹਨੇ ਮੈਨੂੰ ਨਹੀਂ ਪੁੱਛਿਆ ਉਹਨੇ ਤੁਹਾਨੂੰ ਕਿੱਥੋਂ ਪੁੱਛਣਾ? ਮਾਂ ਨੂੰ ਨਹੀਂ ਪੁੱਛਿਆ ਨੇ ਅਗਲੇ ਨੇ।
ਉਹਨੂੰ ਇਹ ਮੈਂ ਉਹਨੂੰ ਉੱਥੇ ਵੀ ਇਹ ਗੱਲ ਕਹੀ ਆ ਮੰਮੀ ਵੀ ਉਹਦੀ ਉਹ- ਉਹਦੀ ਫਿਕਰ ਕਰਦੇ ਰਹੇ ਆ ਉਹ ਪਿੱਛੋਂ ਪਾਣੀ ਪੁੱਛਦੇ ਰਹੇ ਆ ਅਗਲੀ ਨੇ ਦਰਵਾਜ਼ਾ ਬੰਦ ਕੀਤਾ ਖੋਲਿਆ ਨਹੀਂ ਆ ਤੇ ਸਾਡੀ ਸੁਣਿਆ ਬਿਨਾਂ ਨਿਕਲ ਗਈ ਇੱਥੋਂ। ਉਹ ਉਹਦੇ ਗੱਲ ਦੇ ਪੱਲੇ ਨਹੀਂ ਪਈ ਇਹਦੇ।
ਰਹਿਣ ਦੇ। ਮੈਨੂੰ ਤਾਂ ਲੱਗਦਾ ਨਾ ਇਸ ਤਰ੍ਹਾਂ ਸਾਡੇ ਘਰ ਦੀ ਲੜਾਈ ਨਹੀਂ ਮੁੱਕਣੀ। ਮੈਨੂੰ ਨਾ ਸਿਮਰਤ ਨਾਲ ਗੱਲ ਕਰਨੀ ਪੈਣੀ ਹੈ ਤੇ ਸਿਮਰਨ ਨੂੰ ਮੈਨੂੰ ਸੱਚਾਈ ਦੱਸਣੀ ਪੈਣੀ ਹੈ। ਮੈਂ ਤੇ ਇਸ ਕਰਕੇ ਇਹਨੂੰ ਨਹੀਂ ਦੱਸਦੀ ਸਾਂ ਵੀ ਇਹ ਹੈਗੀ ਭੌਂਕੋ, ਭੌਂਕ ਦੂਗੀ ਕਿਸੇ ਦੇ ਅੱਗੇ ਤੇ ਲੱਗ ਜੂਗਾ ਪਤਾ। ਮੈਂ ਤਾਂ ਰੱਖੀ ਆਪਣੇ 'ਚ ਹੀ ਗੱਲ, ਮਗਰ ਇਹਨੂੰ ਮੈਨੂੰ ਦੱਸਣਾ ਪੈਣਾ, ਫਿਰ ਸ਼ਾਂਤੀ ਵਰਤਣੀ ਇਹਨੇ।